ਪਿਛਲੇ ਇੱਕ ਮਹੀਨੇ ਦੇ ਵਿੱਚ ਪੰਜਾਬ ਦੇ ਦੋ ਵਿਜੀਲੈਂਸ ਦੇ ਜਿਹੜੇ ਮੁਖੀ ਆ, ਉਹ ਹਟਾ ਦਿੱਤੇ ਜਾਂਦੇ ਨੇ, ਉਹਨਾਂ ਨੂੰ ਬਦਲ ਦਿੱਤਾ ਜਾਂਦਾ ਹੈ। ਪਹਿਲੇ ਸੀਗੇ ਵਰਿੰਦਰ ਕੁਮਾਰ, ਜਿਨ੍ਹਾਂ ਨੂੰ ਬਦਲਣ ਦਾ ਕੋਈ ਕਾਰਨ ਜਿਹੜਾ ਨਾ ਲੋਕਾਂ ਦੇ ਸਾਹਮਣੇ ਆਇਆ ਤੇ ਨਾ ਸਰਕਾਰ ਨੇ ਦੱਸਿਆ, ਔਰ ਉਹਨਾਂ ਤੋਂ ਬਾਅਦ ਨਿਯੁਕਤੀ ਹੁੰਦੀ ਹੈ ਸਾਰ ਸੁਰਿੰਦਰਪਾਲ ਸਿੰਘ ਪਰਮਾਰ ਦੀ। ਇੱਕ ਮਹੀਨਾ ਉਹ ਵਿਜੀਲੈਂਸ ਦੇ ਮੁਖੀ ਵਜੋਂ ਅਹੁਦੇ ਦੇ ਉੱਤੇ ਰਹਿੰਦੇ ਨੇ ਔਰ ਇੱਕ ਮਹੀਨੇ ਬਾਅਦ ਉਹਨਾਂ ਨੂੰ ਅਹੁਦੇ ਤੋਂ ਵੀ ਹਟਾ ਦਿੱਤਾ ਜਾਂਦਾ ਤੇ ਨਾਲ ਦੀ ਨਾਲ ਸਸਪੈਂਡ ਵੀ ਕਰ ਦਿੱਤਾ ਜਾਂਦਾ। ਤੇ ਕਾਰਨ ਜਿਹੜਾ ਦੱਸਿਆ ਗਿਆ, ਅਖਬਾਰਾਂ 'ਚ ਆਇਆ, ਸੋਸ਼ਲ ਮੀਡੀਆ ਦੇ ਉੱਤੇ ਆਇਆ, ਕਾਰਨ ਇਹ ਦੱਸਿਆ ਗਿਆ ਕਿ ਪੰਜਾਬ ਦੇ ਕੁਝ ਆਰਟੀਏ, ਜਿਨ੍ਹਾਂ ਨੂੰ ਪਹਿਲਾਂ ਆਪਾਂ ਡੀਟੀਓ ਕਹਿੰਦੇ ਸੀਗੇ, ਜਿਨ੍ਹਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਵਿੱਚ ਦੇਰੀ ਕੀਤੀ ਗਈ ਤੇ ਇਸ ਕਰਕੇ ਉਹਨਾਂ ਨੂੰ ਇਸ ਅਹੁਦੇ ਤੋਂ ਹਟਾ ਵੀ ਦਿੱਤਾ ਗਿਆ ਤੇ ਨਾਲ ਦੀ ਨਾਲ ਸਸਪੈਂਡ ਵੀ ਕਰ ਦਿੱਤਾ ਗਿਆ। ਹੁਣ ਹੈਰਾਨੀ ਵਾਲੀ ਗੱਲ ਪਤਾ ਕੀ ਆ ਕਿ ਜਿਨ੍ਹਾਂ ਆਰਟੀਏ ਜਾਂ ਡੀਟੀਓ ਦੇ ਖਿਲਾਫ ਕਾਰਵਾਈ ਨਾ ਕਰਨ ਕਰਕੇ ਵਿਜੀਲੈਂਸ ਮੁਖੀ ਨੂੰ ਲਾਹਿਆ ਗਿਆ, ਉਹਨਾਂ ਆਰਟੀਏ ਦੇ ਖਿਲਾਫ ਤੇ ਅਜੇ ਤੱਕ ਵੀ ਕੋਈ ਕਾਰਵਾਈ ਨਹੀਂ ਹੋਈ, ਨਾ ਉਹ ਫੜੇ ਗਏ, ਨਾ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਅਜੇ ਤੱਕ ਵੀ ਉਹ ਸਸਪੈਂਡ ਤੱਕ ਨਹੀਂ ਕੀਤੇ ਗਏ। ਹਾਂ, ਸਵਾਲ ਇਹ ਜ਼ਰੂਰ ਬਣਦਾ ਕਿ ਜਿੰਨੀ ਤੇਜ਼ੀ ਦੇ ਨਾਲ ਵਿਜੀਲੈਂਸ ਦੇ ਮੁਖੀ ਬਦਲੇ ਜਾ ਰਹੇ ਆ, ਕੀ ਸਰਕਾਰ ਜਾਂ ਸਰਕਾਰ ਨੂੰ ਚਲਾਉਣ ਵਾਲੇ ਸੱਚਮੁੱਚ ਪੰਜਾਬ ਦੇ ਵਿੱਚੋਂ ਜਿਹੜਾ ਉਹ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੇ ਆ, ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਨਾ ਚਾਹੁੰਦੇ ਆ, ਜਿਨ੍ਹਾਂ ਦੇ ਵਿੱਚ ਇਹ ਦੋਵੇਂ ਅਫਸਰ ਨਾਕਾਮਯਾਬ ਰਹੇ ਤੇ ਜਿਨ੍ਹਾਂ ਕਰਕੇ ਇਹਨਾਂ ਨੂੰ ਬਦਲ ਦਿੱਤਾ ਗਿਆ? ਤੇ ਜਾਂ ਦੂਜਾ ਕਾਰਨ ਜਿਹੜਾ ਵਾ ਕਿ ਸਰਕਾਰ ਚਲਾਉਣ ਵਾਲੇ ਆਪਣੇ ਰਾਹ ਵਿੱਚ ਆਉਣ ਵਾਲੇ ਹਰ ਵਿਰੋਧੀ ਨੂੰ ਵਿਜੀਲੈਂਸ ਰਾਹੀਂ ਖਤਮ ਕਰਨਾ ਚਾਹੁੰਦੇ ਆ ਜਾਂ ਅੰਦਰ ਦਵਾਉਣਾ ਚਾਹੁੰਦੇ ਆ, ਜਿਨ੍ਹਾਂ ਤੋਂ ਇਹਨਾਂ ਅਫਸਰਾਂ ਨੇ ਇਨਕਾਰ ਕਰ ਦਿੱਤਾ ਗਿਆ। ਕਾਰਨ ਤੇ ਦੋ ਹੀ ਨੇ ਵੀ ਇਸ ਕਰਕੇ ਤੇ ਨਹੀਂ ਕਿਤੇ ਬਦਲੇ ਗਏ। ਫਿਰ ਅਫਸਰ ਬਦਲਣ ਦੀ ਜਿਹੜੀ ਗੱਲ ਹੈ ਨਾ, ਮੈਂ ਕਹਿੰਦਾ ਸਰਕਾਰ ਦੇ ਅਧਿਕਾਰ ਖੇਤਰ 'ਚ ਆ, ਜਿੰਨੀ ਵਾਰੀ ਮਰਜ਼ੀ ਬਦਲੋ, ਪੰਜਾਬ ਦੇ ਭਲੇ ਲਈ ਬਦਲੋ। ਤੁਸੀਂ ਅਫਸਰ ਬਦਲਣ ਦੀ ਗੱਲ ਕਰਦੇ ਹੋ, ਮੈਂ ਤੇ ਇਹੋ ਜਿਹੇ ਹਾਲਾਤ ਵੇਖੇ ਨੇ ਕਿ ਕਿਸੇ ਦੀ ਮੰਨਤ ਪੂਰੀ ਨਾ ਨਾ ਹੋਵੇ ਤੇ ਲੋਕ ਰੱਬ ਬਦਲ ਲੈਂਦੇ ਨੇ। ਕਿਸੇ ਸ਼ਾਇਰ ਨੇ ਬੜਾ ਖੂਬ ਲਿਖਿਆ ਕਿ ਜ਼ਰੂਰਤੋਂ ਕੇ ਮੁਤਾਬਿਕ ਦੁਆ ਬਦਲਤੇ ਰਹੇ, ਜੋ ਲੋਕ ਖੁਦ ਨਹੀਂ ਬਦਲੇ ਉਹ ਖੁਦਾ ਬਦਲਤੇ ਰਹੇ। ਲੋਕ ਤੇ ਰੱਬ ਬਦਲ ਲੈਂਦੇ ਆ, ਤੁਸੀਂ ਤੇ ਫੇਰ ਅਜੇ ਅਫਸਰ ਹੀ ਬਦਲ ਰਹੇ ਹੋ। ਤੇ ਜੇ ਸੱਚ 'ਚ ਇਹ ਅਫਸਰ ਆਪਣੇ ਕੰਮ 'ਚ ਲਾਪਰਵਾਹੀ ਕਰਕੇ ਜਾਂ ਦੇਰੀ ਕਰਕੇ ਬਦਲੇ ਗਏ ਆ, ਤੇ ਫਿਰ ਇੱਕ ਦੋ ਸਵਾਲ ਜਿਹੜੇ ਉਹ ਸਰਕਾਰ ਨੂੰ ਜ਼ਰੂਰ ਬਣਦੇ ਆ। ਮੈਂ ਸਰਕਾਰ ਜਾਂ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਕਿ ਦੇਰੀ ਤੇ ਲਾਪਰਵਾਹੀ ਕਰਕੇ ਤੁਸੀਂ ਵੀ ਬੜੇ ਕੰਮ ਕੀਤੇ ਆ, ਜਿਨ੍ਹਾਂ ਕੰਮਾਂ ਦੇ ਵਿੱਚ ਦੇਰੀ ਕੀਤੀ ਆ, ਜਿਨ੍ਹਾਂ ਦੇ ਵਿੱਚ ਲਾਪਰਵਾਹੀ ਵਰਤੀ ਆ, ਜਿਨ੍ਹਾਂ ਦੇ ਵਿੱਚ ਝੂਠ ਬੋਲਿਆ ਵਾ। ਮੈਂ ਯਾਦ ਕਰਾਉਣ ਲੱਗਾ ਪੰਜ ਸੱਤ ਵਾਅਦੇ ਜਿਹੜੇ ਤੁਹਾਨੂੰ ਤੁਹਾਡੇ ਆ, ਤੁਸੀਂ ਸਾਡੇ ਲੋਕਾਂ ਨਾਲ ਲਾਰੇ ਲਾਏ ਸੀਗੇ, ਸਾਡੇ ਨਾਲ ਵਾਅਦੇ ਕੀਤੇ ਸੀਗੇ। ਸਰਕਾਰ ਆਉਣ ਤੋਂ ਪਹਿਲਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਗਰੰਟੀ ਕਾਰਡ ਦਿੱਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਵਾਲੇ ਕਾਰਡ ਸਾਂਭ ਕੇ ਰੱਖੋ, ਜਿਹੜੇ ਨੇ ਨੌਕਰੀਆਂ ਲਈ ਵੰਡੇ ਸੀਗੇ ਕਿ ਵੀਹ ਲੱਖ ਨੌਕਰੀ ਕੇ ਪੰਜੀ ਲੱਖ ਜਿਹੜੀ ਉਹ ਨੌਕਰੀ ਉਹ ਦਿੱਤੀ ਜਾਊਗੀ, ਇਹਨਾਂ ਨੂੰ ਸਾਂਭ ਕੇ ਰੱਖਿਓ, ਸਾਡੀ ਸਰਕਾਰ ਆਊਗੀ। ਤੇ ਕੇਜਰੀਵਾਲ ਸਾਹਿਬ ਵੀ ਕਹਿੰਦੇ ਸੀ ਤੇ ਭਗਵੰਤ ਮਾਨ ਹੋਣੀ ਵੀ ਕਹਿੰਦੇ ਸੀ ਸਾਡੀ ਸਰਕਾਰ ਆਊਗੀ ਤੇ ਇਹ ਨੌਕਰੀਆਂ ਅਸੀਂ ਦੇਵਾਂਗੇ। ਨੰਬਰ ਦੋ।
ਬੱਚਿਆਂ ਦੇ ਹੱਥਾਂ ਦੇ ਵਿੱਚ ਰੋਟੀ ਵਾਲੇ ਡੱਬੇ ਫੜਾਉਣ ਦੀਆਂ ਤੁਸੀਂ ਗੱਲਾਂ ਕੀਤੀਆਂ ਸੀ ਕਿ ਇਹਨਾਂ ਨੂੰ ਨੌਕਰੀਆਂ ਦੇਵਾਂਗੇ, ਇਹ ਕੰਮ ਤੇ ਜਾਇਆ ਕਰਨਗੇ, ਤੇ ਅੱਜ ਪੰਜਾਬ ਦੇ ਹਾਲਾਤ ਪਤਾ ਕੀ ਆ? ਰੋਟੀ ਵਾਲੇ ਡੱਬੇ ਤੇ ਦੂਰ, ਛੋਟੇ-ਛੋਟੇ ਲਾਲਚਾਂ ਲਈ ਬੱਚੇ ਆਪਣੇ ਹੱਥਾਂ ਦੇ ਵਿੱਚ ਗ੍ਰਨੇਡ ਫੜ ਕੇ ਬੈਠੇ ਆ। ਛੋਟੇ-ਛੋਟੇ ਲਾਲਚਾਂ ਦੇ ਵਿੱਚ ਉਹ ਕ੍ਰਾਈਮ ਕਰਨਾ ਸ਼ੁਰੂ ਕਰ ਦਿੰਦੇ ਆ, ਉਹ ਕ੍ਰਿਮੀਨਲ ਬਣ ਜਾਂਦੇ ਆ। ਨੰਬਰ ਤਿੰਨ, ਤੁਸੀਂ ਕਿਹਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗਰੰਟੀ ਜਿਹੜੀ ਅਸੀਂ ਕੀਤੀ ਆ, ਆਉਂਦੇ ਸਮੇਂ ਦੇ ਵਿੱਚ ਹੀ ਅਸੀਂ ਜਿਹੜਾ ਪੰਜਾਬ ਨੂੰ ਉਹ ਨਸ਼ਾ ਮੁਕਤ ਕਰ ਦਿਆਂਗੇ, ਜਿਹੜਾ ਅਜੇ ਤੱਕ ਨਹੀਂ ਹੋਇਆ। ਨੰਬਰ ਚਾਰ, ਵੈਸੇ ਤੇ ਮੈਂ ਮੁਫਤਖੋਰੀ ਦੇ ਉਲਟ ਆ, ਪਰ ਤੁਸੀਂ ਇੱਕ ਵਾਅਦਾ ਇਹ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਈਆ ਪੰਜਾਬ ਦੀ ਜਿਹੜੀ ਹਰ ਮਾਂ, ਭੈਣ, ਧੀ ਉਹਨੂੰ ਦਿੱਤਾ ਜਾਊਗਾ, ਉਹ ਅਜੇ ਤੱਕ ਤੁਹਾਡਾ ਜਿਹੜਾ ਵਾਅਦਾ ਪੂਰਾ ਨਹੀਂ ਹੋਇਆ। ਨੰਬਰ ਪੰਜ, ਤੁਸੀਂ ਕਿਹਾ ਸੀਗਾ ਕਿ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕੀਤਾ ਜਾਊਗਾ, ਅੱਜ ਤੁਹਾਡੇ ਸਾਹਮਣੇ ਆ ਵੀ ਪੰਜਾਬ ਦੇ ਹਾਲਾਤ ਕੀ ਬਣੇ ਨੇ। ਨੰਬਰ ਛੇ, ਤੁਸੀਂ ਲਾਅ ਐਂਡ ਆਰਡਰ ਠੀਕ ਕਰਨ ਦੀਆਂ ਗੱਲਾਂ ਕੀਤੀਆਂ ਸੀ, ਰੋਜ਼ ਲੋਕਾਂ ਨੂੰ ਲੁੱਟਿਆ ਜਾ ਰਿਹਾ ਤੇ ਲੋਕਾਂ ਨੂੰ ਫਿਰੌਤੀਆਂ ਦੇ ਫੋਨ ਆਉਂਦੇ ਨੇ, ਆਹ ਹਾਲਾਤ ਪੰਜਾਬ ਦੇ ਬਣੇ ਨੇ। ਨੰਬਰ ਸੱਤ, ਐਜੂਕੇਸ਼ਨ ਮਾਫੀਆ ਜਿਹੜਾ ਖਤਮ ਕਰਨ ਦੀ ਗੱਲ ਕੀਤੀ ਸੀ ਕਿ ਸਿੱਖਿਆ ਇਕਸਾਰ ਕੀਤੀ ਜਾਊਗੀ, ਹਰ ਬੰਦੇ ਨੂੰ ਸਿੱਖਿਆ ਦਿੱਤੀ ਜਾਊਗੀ। ਅੱਜ ਵੀ ਤੁਸੀਂ ਪੰਜਾਬ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਮਾਫੀਆ ਚੱਲਦਾ ਵਾ, ਐਜੂਕੇਸ਼ਨ ਮਾਫੀਆ। ਨੰਬਰ ਅੱਠ, ਤੁਸੀਂ ਮੈਡੀਕਲ ਮਾਫੀਆ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਸੀ, ਕੀ ਅੱਜ ਮੈਡੀਕਲ ਐਜੂਕੇਸ਼ਨ ਮਾਫੀਆ ਜਿਹੜੇ ਖਤਮ ਹੋ ਗਏ ਆ? ਹੁਣ ਸਵਾਲ ਇਹ ਹੈ ਕਿ ਇਹਨਾਂ ਸਰਕਾਰੀ ਅਫਸਰਾਂ ਨੂੰ ਤੇ ਜਦੋਂ ਮਰਜ਼ੀ ਬਲੀ ਦਾ ਬੱਕਰਾ ਬਣਾ ਦਿਓ, ਜਦੋਂ ਮਰਜ਼ੀ ਇਹਨਾਂ ਨੂੰ ਸਸਪੈਂਡ ਕਰ ਦਿਓ, ਜਦੋਂ ਮਰਜ਼ੀ ਇਹਨਾਂ ਨੂੰ ਬਦਲ ਦਿਓ, ਜਦੋਂ ਮਰਜ਼ੀ ਇਹਨਾਂ ਨੂੰ ਅੰਦਰ ਦੇ ਦਿਓ, ਪਰ ਤੁਹਾਨੂੰ ਪੋਲੀਟੀਸ਼ਨ ਨੂੰ ਕੌਣ ਸਸਪੈਂਡ ਕਰੇ? ਜਿੰਨੇ ਲਾਰੇ ਤੁਸੀਂ ਲਾਏ, ਜਿੰਨੇ ਝੂਠ ਤੁਸੀਂ ਮਾਰੇ, ਜਿੰਨੀ ਦੇਰੀ ਤੁਸੀਂ ਆਪਣੇ ਵਾਅਦੇ ਨਿਭਾਉਣ ਦੇ ਵਿੱਚ ਕੀਤੀ, ਜਿੰਨੀ ਲਾਪਰਵਾਹੀ ਤੁਸੀਂ ਆਪਣੇ ਵਾਅਦੇ ਨਿਭਾਉਣ ਦੇ ਵਿੱਚ ਕੀਤੀ, ਕੀ ਇਸ ਹਿਸਾਬ ਦੇ ਨਾਲ ਤੁਹਾਡੀ ਸਰਕਾਰ ਜਿਹੜੀ ਉਹ ਸਸਪੈਂਡ ਨਹੀਂ ਹੋ ਜਾਣੀ ਚਾਹੀਦੀ? ਇਹ ਅਫਸਰ ਹੀ ਇਕੱਲੇ ਇਕੱਲੇ ਕਿਉਂ ਨਿਸ਼ਾਨੇ ਦੇ ਉੱਤੇ ਆਉਂਦੇ ਆ? ਦੂਜੀ ਗੱਲ, ਮੈਂ ਸਰਕਾਰ ਤੇ ਆਮ ਆਦਮੀ ਪਾਰਟੀ ਨੂੰ ਇਹ ਕਹਿਣ ਲੱਗਾ ਕਿ ਕੀ ਕੇਵਲ ਅਫਸਰ ਹੀ ਭ੍ਰਿਸ਼ਟ ਨੇ? ਤੁਹਾਡੇ ਐਮਐਲਏ, ਤੁਹਾਡੇ ਮੰਤਰੀਆਂ ਵੱਲੋਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਜਿਹੜਾ ਫੈਲਾਇਆ ਵਾ, ਉਹ ਤੁਹਾਨੂੰ ਕਿਤੇ ਵੀ ਨਜ਼ਰ ਨਹੀਂ ਆਉਂਦਾ ਕਿ ਤੁਹਾਡੇ ਐਮਐਲਏ ਮੰਤਰੀ ਪਿਛਲੀਆਂ ਸਰਕਾਰਾਂ ਵੱਲੋਂ ਚੱਲਦੇ ਹਰ ਮਾਫੀਆ ਦੇ ਵਿੱਚ ਹਿੱਸਾ ਨੇ, ਉਹਨਾਂ ਕੋਲੋਂ ਪੈਸੇ ਲੈਂਦੇ ਨੇ, ਇਹ ਤੁਹਾਨੂੰ ਕਿਤੇ ਨਜ਼ਰ ਨਹੀਂ ਆਉਂਦਾ? ਸਾਰੀ ਪੰਜਾਬ ਦੀ ਜਨਤਾ ਨੂੰ ਨਜ਼ਰ ਆ ਰਿਹਾ ਕਿ ਤੁਹਾਡਾ, ਮੈਂ ਸਾਰੇ ਨਹੀਂ ਕਹਿੰਦਾ, ਮੈਂ ਬਹੁ ਗਿਣਤੀ ਦੇ ਵਿੱਚ ਕਹਿ ਰਿਹਾ, ਮੈਂ ਹਰ ਬੰਦੇ ਨੂੰ ਦੋਸ਼ੀ ਨਹੀਂ ਕਹਿੰਦਾ, ਕਿ ਪੰਜਾਬ ਦੀ ਜਨਤਾ ਨੂੰ ਨਜ਼ਰ ਆ ਰਿਹਾ ਕਿ ਕਿਹੜਾ ਕਿਹੜਾ ਐਮਐਲਏ ਤੇ ਕਿਹੜਾ ਕਿਹੜਾ ਮੰਤਰੀ ਤੁਹਾਡਾ ਭ੍ਰਿਸ਼ਟ ਆ, ਪਰ ਤੁਹਾਨੂੰ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਤੁਹਾਡੀ ਹਾਲਤ ਪਤਾ ਕੀ ਹੈ ਕੇਜਰੀਵਾਲ ਸਾਹਿਬ ਜਾਂ ਭਗਵੰਤ ਮਾਨ ਜੀ, ਕਿ ਉੱਨੀ ਸੌ ਅੱਸੀ ਦੇ ਵਿੱਚ ਆਮ ਤੁਹਾਨੂੰ ਮਿਲ ਜਾਂਦੇ ਆ ਇਹੋ ਜਿਹੇ ਮਤਲਬ ਕੋਟਸ ਜਿਹੜੇ ਆ ਕਿ ਉੱਨੀ ਤੋਂ ਉੱਨੀ ਸੌ ਅੱਸੀ ਦੀਆਂ ਫਿਲਮਾਂ ਵਰਗੀ ਤੁਹਾਡੀ ਹਾਲਤ ਆ ਕਿ ਸਾਰੀ ਫਿਲਮ ਦੇ ਵਿੱਚ ਹੀਰੋਇਨ ਨੂੰ ਛੱਡ ਕੇ ਸਭ ਨੂੰ ਪਤਾ ਹੁੰਦਾ ਸੀ ਵੀ ਉਹਦਾ ਪਿਓ ਸਮਗਲਰ ਆ, ਕੇਵਲ ਤੁਹਾਨੂੰ ਨਹੀਂ ਪਤਾ, ਪੰਜਾਬ ਦੇ ਇਕੱਲੇ ਇਕੱਲੇ ਬੰਦੇ ਨੂੰ ਪਤਾ ਵੀ ਤੁਹਾਡਾ ਕਿਹੜਾ ਐਮਐਲਏ ਤੇ ਕਿਹੜਾ ਮੰਤਰੀ ਪੈਸੇ ਪੈਸੇ ਲੈਂਦਾ ਵਾ। ਔਰ ਸਾਰਾ ਪੰਜਾਬ ਮੈਂ ਤੁਹਾਨੂੰ ਕਹਿੰਦਾ ਵੀ ਉਹਨਾਂ ਦੇ ਉੱਤੇ ਇਤਰਾਜ਼ ਕਰਦਾ ਵਾ। ਤਾਂ ਵੀ ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਦੇ ਉੱਤੇ ਵੀ ਰੋਕ ਲਾਈ ਜਾਵੇ, ਪਰ ਕਿਤੇ ਵੀ ਕੋਈ ਜਿਹੜਾ ਅਸਰ ਨਹੀਂ ਹੋ ਰਿਹਾ। ਅੱਜ ਵੀ ਉਹ ਤੁਹਾਨੂੰ ਤੇ ਮੰਤਰੀ ਹਟਾਉਣ ਲੱਗਿਆ ਵੀ ਪਤਾ ਨਹੀਂ ਸਾਲ ਸਾਲ, ਡੇਢ ਡੇਢ ਸਾਲ ਲੱਗ ਜਾਂਦਾ। ਤੁਹਾਨੂੰ ਵੀ ਪਤਾ ਵੀ ਤੁਹਾਡਾ ਕਿਹੜਾ ਕਿਹੜਾ ਮੰਤਰੀ ਰਲਿਆ, ਪਤਾ ਨਹੀਂ ਉਹਨੂੰ ਇੰਨਾ ਲੰਮਾ ਲੰਮਾ ਸਮਾਂ ਤੁਸੀਂ ਰੱਖਦੇ ਕਿਉਂ ਕੁਰਸੀ ਦੇ ਉੱਤੇ। ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਚਾਹੁੰਦਾ ਕਿ ਸਾਰਾ ਪੰਜਾਬ ਇਤਰਾਜ਼ ਕਰਦਾ, ਵੱਖ-ਵੱਖ ਪੋਸਟਾਂ, ਵੱਖ-ਵੱਖ ਆਪਣੇ ਇਤਰਾਜ਼ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਜ਼ਾਹਰ ਕਰਦੇ ਨੇ ਕਿ ਸਰਕਾਰ ਦਿੱਲੀ ਤੋਂ ਚੱਲਦੀ ਆ। ਮੈਂ ਕਦੀ ਇਸ ਚੀਜ਼ ਦੇ ਉੱਤੇ ਇਤਰਾਜ਼ ਨਹੀਂ ਕੀਤਾ। ਸਰਕਾਰ ਭਾਵੇਂ ਦਿੱਲੀ ਤੋਂ ਚੱਲੇ ਤੇ ਭਾਵੇਂ ਇਟਲੀ ਤੋਂ ਚੱਲੇ, ਸ਼ਰਤ ਇਹ ਹੋਣੀ ਚਾਹੀਦੀ ਵੀ ਪੰਜਾਬ ਦਾ ਭਲਾ ਹੋਣਾ ਚਾਹੀਦਾ ਵਾ। ਉਹ ਕਿਤੇ ਵੀ ਨਜ਼ਰ ਨਹੀਂ ਆਉਂਦਾ। ਸਰਕਾਰ ਭਾਵੇਂ ਤੁਸੀਂ ਦਿੱਲੀ ਬਹਿ ਕੇ ਚਲਾਓ ਤੇ ਭਾਵੇਂ ਵਿਦੇਸ਼ ਦੇ ਵਿੱਚ ਬਹਿ ਕੇ ਚਲਾਓ, ਪੰਜਾਬ ਦੀ ਰਾਖੀ ਤੇ ਹੋਣੀ ਚਾਹੀਦੀ ਆ, ਪੰਜਾਬ ਦੇ ਹੱਕਾਂ ਦੀ ਰਾਖੀ ਤੇ ਹੋਣੀ ਚਾਹੀਦੀ ਆ, ਪੰਜਾਬ ਦਾ ਭਲਾ ਤੇ ਹੋਣਾ ਚਾਹੀਦਾ ਵਾ। ਕੇਜਰੀਵਾਲ ਸਾਹਿਬ ਜਾਂ ਭਗਵੰਤ ਮਾਨ ਜੀ, ਜੇ ਤੁਸੀਂ ਸੱਚ 'ਚ ਪੰਜਾਬ ਦੇ ਪ੍ਰਤੀ ਸੁਹਿਰਦ ਹੋ ਤੇ ਫਿਰ ਫੈਸਲਾ ਇੱਕਸਾਰ ਕਰੋ। ਤੁਹਾਡੇ ਕੋਲ ਮਤਲਬ ਲਿਸਟਾਂ ਨੇ ਤੁਹਾਡੇ ਬੰਦਿਆਂ ਦੀਆਂ ਵੀ ਕਿਹੜੇ ਕਿਹੜੇ ਐਮਐਲਏ ਤੇ ਕਿਹੜੇ ਕਿਹੜੇ ਮੰਤਰੀ ਜਿਹੜੇ ਤੁਹਾਡੇ ਭ੍ਰਿਸ਼ਟਾਚਾਰ 'ਚ ਲਿਪਤ ਆ, ਜਿਹੜੇ ਉਹ ਦੇਰੀਆਂ ਕਰਦੇ ਆ ਕੰਮਾਂ ਦੇ ਵਿੱਚ, ਜਾਣਬੁੱਝ ਕੇ ਡਿਲੇ ਕਰਦੇ ਆ, ਕਿੰਨਾ ਕਿੰਨਾ ਦੇ ਵਿੱਚ ਉਹਨਾਂ ਪੈਸਾ ਲਿਆ, ਕਿਹੜਾ ਕਿਹੜਾ ਰੇਤ ਮਾਫੀਆ 'ਚ ਲੱਗਾ, ਕਿਹੜਾ ਕਿਹੜਾ ਕਿਹੜੇ ਮਾਫੀਆ ਦੇ ਵਿੱਚ ਲੱਗਾ ਵਾ। ਤੁਹਾਡੇ ਕੋਲ ਸਾਰੀਆਂ ਲਿਸਟਾਂ ਨੇ। ਫਿਰ ਉਹਨਾਂ ਦੇ ਉੱਤੇ ਵੀ ਸਰਕਾਰੀ ਅਫਸਰਾਂ ਦੇ ਵਾਂਗ ਵਿਜੀਲੈਂਸ ਤੋਂ ਕਾਰਵਾਈ ਕਰਾਓ, ਉਹਨਾਂ ਨੂੰ ਵੀ ਫੜ ਕੇ ਅੰਦਰ ਦਿਓ। ਸਟਾਰਟਿੰਗ ਦੇ ਵਿੱਚ ਤੁਸੀਂ ਇੱਕ ਦੋ ਕੰਮ ਇਹੋ ਜਿਹੇ ਕੀਤੇ ਸੀ, ਉਸ ਤੋਂ ਬਾਅਦ ਸਿਰਫ ਆਪਾਂ ਨੂੰ ਅਫਸਰ ਹੀ ਜਿਹੜੇ ਭ੍ਰਿਸ਼ਟ ਨਜ਼ਰ ਆਉਂਦੇ ਆ, ਆਪਣੇ ਬੰਦੇ ਤੇ ਨਜ਼ਰ ਹੀ ਨਹੀਂ ਆਉਂਦੇ ਵੀ ਉਹ ਵੀ ਭ੍ਰਿਸ਼ਟਾਚਾਰ ਕਰ ਰਹੇ ਆ। ਉਹਨਾਂ ਨੂੰ ਵੀ ਅੰਦਰ ਦਿਓ। ਤੇ ਜਿਹੜੇ ਤੁਹਾਡੇ ਕੁੱਛੜ ਬਹਿ ਕੇ ਤੁਹਾਡੇ ਸੁਪਨੇ ਜਿਹੜੇ ਚੂਰੋ ਚੂਰ ਕਰਨ ਡਏ ਆ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਜਿਹੜਾ ਕਰਨ ਦੇ, ਨਸ਼ਾ ਮੁਕਤ ਕਰਨ ਦੇ, ਕਈ ਮੰਤਰੀ ਐਮਐਲਏ ਤੁਹਾਡੇ ਨਸ਼ਿਆਂ 'ਚ ਵੀ ਲਿਪਤ ਹੋਣਗੇ। ਤੁਸੀਂ ਮਤਲਬ ਇਕੱਲੇ ਅਫਸਰਾਂ ਦੇ ਉੱਤੇ ਜ਼ਿੰਮੇਵਾਰੀ ਕਿਉਂ ਸੁੱਟਦੇ ਹੋ? ਇਹਨਾਂ ਦੀ ਜ਼ਿੰਮੇਵਾਰੀ ਵੀ ਤੈਅ ਕੀਤੀ ਜਾਵੇ। ਔਰ ਇਹ ਤੁਹਾਨੂੰ ਦਿਸਦੇ ਨਹੀਂ। ਬਾਕੀ ਆਪਾਂ ਜੋ ਮਤਲਬ ਅਫਸਰ ਫੜ ਲਿਆ, ਪਟਵਾਰੀ ਫੜ ਲਿਆ, ਐਸਡੀਓ ਫੜ ਲਿਆ, ਇਹਨਾਂ ਦੇ ਉੱਤੇ ਕਾਰਵਾਈ ਕਰਨੀ ਵੀ ਜ਼ਰੂਰੀ ਆ, ਤਾਂ ਪੰਜਾਬ ਦਾ ਲਾਅ ਐਂਡ ਆਰਡਰ, ਤਾਂ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋਣਾ ਵਾ, ਤਾਂ ਪੰਜਾਬ ਨਸ਼ਾ ਮੁਕਤ ਹੋਣਾ ਵਾ। ਕਿਸੇ ਨੇ ਬਹੁਤ ਖੂਬ ਲਿਖਿਆ, ਜੋ ਤੁਹਾਡੀ ਹਾਲਤ ਬਣੀ ਆ ਨਾ ਵੀ ਇਹ ਨੇੜੇ ਵਾਲੇ ਤੁਹਾਨੂੰ ਨਜ਼ਰ ਨਹੀਂ ਆਉਂਦੇ, ਕਿ ਜੰਗਲ ਜੰਗਲ ਢੂੰਡ ਰਹੀ ਹੈ ਮ੍ਰਿਗ ਆਪਣੀ ਕਸਤੂਰੀ ਕੋ, ਕਿਤਨਾ ਮੁਸ਼ਕਿਲ ਹੈ ਤੈਅ ਕਰਨਾ ਖੁਦ ਸੇ ਖੁਦ ਕੀ ਦੂਰੀ ਕੋ। ਵੀ ਆ ਲਾਗੇ ਬੈਠੇ ਤੁਹਾਡੇ ਭ੍ਰਿਸ਼ਟ, ਇਹ ਨਹੀਂ ਤੁਹਾਡੇ ਕੋਲ ਫੜੇ ਜਾਂਦੇ। ਔਰ ਬਾਕੀ ਤੁਸੀਂ ਮਤਲਬ ਸਿਰਫ ਅਖਬਾਰਾਂ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਨਜ਼ਰ ਆਉਂਦੀਆਂ ਨੇ, ਇਹਨਾਂ ਨੂੰ ਫੜ ਕੇ ਅੰਦਰ ਦਿਓ, ਕੇਵਲ ਬਿਆਨਾਂ ਦੇ ਵਿੱਚ ਨਾ ਇਹ ਰੱਖੋ। ਤੇ ਅਖੀਰ 'ਚ ਮੈਂ ਤੁਹਾਨੂੰ ਇੱਕ ਗੱਲ ਹੋਰ ਯਾਦ ਕਰਾਉਣ ਲੱਗਾ, ਅੱਜ ਦੀ ਤਾਜੀ ਤਾਜੀ ਖਬਰ ਆ। ਅੱਜ ਪੰਜਾਬ ਦੇ ਜਿਹੜੇ ਡੀਜੀਪੀ ਆ ਸ਼੍ਰੀ ਗੌਰਵ ਯਾਦਵ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਪੰਜਾਬ ਜਿਹੜਾ ਨਸ਼ਾ ਮੁਕਤ ਉਹ ਹੋ ਜਾਣਾ ਚਾਹੀਦਾ। ਇਹ ਡੈਡਲਾਈਨ ਦਿੱਤੀ ਹੈ ਜਿਹੜੇ ਜ਼ਿਲ੍ਹਾ ਪੁਲਿਸ ਮੁਖੀ ਨੇ, ਔਰ ਆਸ ਕਰਦੇ ਆ ਕਿ ਪੰਜਾਬ ਨਸ਼ਾ ਮੁਕਤ ਹੋਵੇ। ਤੇ ਜੇ ਇਕੱਤੀ ਮਈ ਤੱਕ ਪੰਜਾਬ ਨਸ਼ਾ ਮੁਕਤ ਨਹੀਂ ਹੁੰਦਾ, ਜੇ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਪਾਉਂਦੇ, ਤੇ ਕੀ ਤੁਸੀਂ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਮੁਖੀ ਆ ਉਹਨਾਂ ਨੂੰ ਸਸਪੈਂਡ ਕਰੋਗੇ ਪਰਮਾਰ ਦੀ ਤਰ੍ਹਾਂ, ਜਿੱਦਾਂ ਤੁਸੀਂ ਵਿਜੀਲੈਂਸ ਦੇ ਮੁਖੀ ਨੂੰ ਸਸਪੈਂਡ ਕੀਤਾ ਵੀ ਉਹਨੇ ਦੇਰੀ ਕੀਤੀ, ਉਹਨੇ ਕੁਤਾਹੀ ਕੀਤੀ ਆ ਡਿਊਟੀ ਦੇ ਵਿੱਚ, ਕੀ ਇਹਨਾਂ ਨੂੰ ਵੀ ਸਸਪੈਂਡ ਕਰੋਗੇ? ਮੈਂ ਨੈਗੇਟਿਵ ਜਿਹੜੀ ਰਾਜਨੀਤੀ ਨਹੀਂ ਕਰਦਾ। ਮੈਂ ਆਸ ਕਰਦਾ ਕੇਜਰੀਵਾਲ ਸਾਹਿਬ ਤੁਹਾਡੇ ਕੋਲੋਂ ਵੀ, ਭਗਵੰਤ ਮਾਨ ਜੀ ਤੁਹਾਡੇ ਕੋਲੋਂ ਵੀ, ਕਿ ਡੇਢ ਸਾਲ ਤੁਹਾਡਾ ਰਹਿ ਗਿਆ, ਕਮ ਸੇ ਕਮ ਜਿਹੜੇ ਤੁਸੀਂ ਵਾਅਦੇ ਕੀਤੇ ਸੀਗੇ ਪੰਜਾਬ ਦੇ ਲੋਕਾਂ ਦਾ ਦੁਬਾਰਾ ਜਿਹੜਾ ਦਿਲ ਜਿੱਤਣ ਦੀ ਕੋਸ਼ਿਸ਼ ਕਰੋ, ਇਹ ਵਾਅਦੇ ਪੂਰੇ ਕਰੋ, ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਨਾ ਡਿੱਗੋ। ਮੈਂ ਤੇ ਆਸ ਕਰਦਾ ਕਮ ਸੇ ਕਮ, ਕਿਉਂਕਿ ਮੈਂ ਤੇ ਪਿਛਲਿਆਂ ਨੂੰ ਵੀ ਹੰਢਾਇਆ, ਪਰ ਮੈਂ ਤੁਹਾਨੂੰ ਫਿਰ ਇੱਕ ਗੱਲ ਕਹਿਣੀ ਚਾਹੁੰਦਾ ਵੀ ਕਮ ਸੇ ਕਮ ਦੁਬਾਰਾ ਸਾਡੀਆਂ ਅੱਖਾਂ ਦੇ ਤਾਰੇ ਬਣੋ। ਤੁਸੀਂ ਪੰਜਾਬ ਦਾ ਕੱਲਾ ਕੱਲਾ ਵਾਅਦਾ ਬਣਾਓ। ਤੁਸੀਂ ਕਿਹਾ ਸੀਗਾ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਵਾਂਗੇ। ਡੇਢ ਸਾਲ ਬਹੁਤ ਲੰਮਾ ਸਮਾਂ ਹੁੰਦਾ ਵਾ, ਮਤਲਬ ਪੰਜ ਛੇ ਸੌ ਦਿਨ ਬਣ ਜਾਣਾ ਵਾ, ਪੰਜ ਸੌ ਦੇ ਕਰੀਬ। ਇਹਦੇ ਵਿੱਚ ਤੁਸੀਂ ਕੰਮ ਕਰਕੇ ਵਿਖਾਓ, ਤੇ ਜੇ ਸਿਰਫ ਇਹਨੂੰ ਅਖਬਾਰਾਂ ਦੇ ਉੱਤੇ ਤੇ ਬੋਰਡਾਂ ਦੇ ਉੱਤੇ ਹੀ ਵਿਖਾਉਣਾ ਵਾ, ਤੇ ਫਿਰ ਮੈਂ ਕਹਿ ਕੇ ਸਮਾਪਤੀ ਕਰੂੰਗਾ, ਮਾਫੀ ਚਾਹੁੰਦਾ ਵਾਂ ਕਿ ਫਿਰ ਇੰਨੀ ਗੱਲ ਹੀ ਆ ਕਿ ਪਾਣੀ 'ਚ ਮਧਾਣੀ, ਨਾ ਮੱਖਣੀ ਆਉਣੀ ਤੇ ਨਾ ਕਿਸੇ ਨੇ ਖਾਣੀ।